ਸੱਚੇ ਪਾਤਸ਼ਾਹ ਕਹਿੰਦੇ ਹਨ, ਸਤਯੁਗ ਦੇ ਵਿੱਚ ਧਰਤੀ ਮਾਤਾ ਦੀ ਰਚਨਾ ਹੋਈ। ਇਸ ਦੁਨੀਆ ਵਿੱਚ ਪਹਿਲਾਂ ਜਲ ਬਿੰਬ, ਜਲ ਬਿੰਬ ਹੀ ਸੀ, ਨਾ ਕੋਈ ਚੰਦ ਸੀ, ਨਾ ਸੂਰਜ ਸੀ, ਨਾ ਕੋਈ ਤਾਰਾ ਸੀ। ਸਾਹਿਬ ਕਹਿੰਦੇ ਹਨ, ਨਾ ਧਰਤੀ, ਨਾ ਕੋਈ ਤਰਵਰ, ਬਿਰਛ ਬੂਟੀਆਂ ਸਨ। ਪਾਣੀ ਉੱਤੇ ਕਮਲ ਦਾ ਫੁੱਲ ਤਰਿਆ ਸੀ, ਜਿਸ ਕਮਲ ਉੱਤੇ ਬਾਲ ਸਰੂਪ ਹੋ ਕੇ ਪ੍ਰਭੂ ਵਾਲਮੀਕ ਨਿਰੰਕਾਰ ਜੀ ਬੈਠੇ ਹੋਏ ਸਨ। ਨਿਰੰਕਾਰ ਵਾਲਮੀਕ ਜੀ ਕਮਲ ਕੌਲ ਉੱਤੇ 36 ਯੁੱਗ ਰਹੇ। ਇਤਨੇ ਅਰਸੇ ਵਿੱਚ ਵਾਲਮੀਕ ਨਿਰੰਕਾਰ ਜੀ ਨੇ 84 ਲੱਖ ਜੂਨਾਂ ਦਾ ਇੱਕ ਨਕਸ਼ਾ ਤਿਆਰ ਕੀਤਾ, ਜਿਸ ਨਕਸ਼ੇ ਅਨੁਸਾਰ ਇਸ ਦੁਨੀਆ ਦੀ ਰਚਨਾ ਹੋਈ। ਸਾਹਿਬ ਕਹਿੰਦੇ ਹਨ, ਇਸ ਨਕਸ਼ੇ ਅਨੁਸਾਰ ਦੁਨੀਆ ਦੀ ਰਚਨਾ ਹੋਈ। ਦੁਨੀਆ ਵਿੱਚ ਕਮਲ ਕੌਲ ਉੱਤੇ ਵਾਲਮੀਕ ਨਿਰੰਕਾਰ ਜੀ ਸਨ। ਅਜੇ ਬ੍ਰਹਮਾ, ਵਿਸ਼ਨੂੰ, ਸ਼ੰਕਰ ਪ੍ਰਗਟ ਨਹੀਂ ਹੋਏ ਸਨ। ਇਹ ਤਿੰਨ ਮੂਰਤਾਂ ਬਾਅਦ ਵਿੱਚ ਨਿਰੰਕਾਰ ਵਾਲਮੀਕ ਮਹਾਰਾਜ ਨੇ ਸਾਜੀਆਂ ਹਨ। ਪਹਿਲਾਂ ਮਹਾਦੇਵ, ਫਿਰ ਪਾਰਵਤੀ, ਫਿਰ ਬ੍ਰਹਮਾ, ਵਿਸ਼ਨੂੰ ਪ੍ਰਗਟ ਕੀਤੇ। ਸਭ ਤੋਂ ਪਹਿਲਾਂ ਨਿਰੰਕਾਰ ਵਾਲਮੀਕ ਜੀ ਨੇ ਧਰਤੀ ਸਾਜ ਕੇ ਇੱਕ ਘੱਟ 84 ਲੱਖ ਜੂਨਾਂ ਦੀ ਰਚਨਾ ਕਰ ਦਿੱਤੀ ਸੀ। ਮਾਨਸ ਜੂਨ ਸਭਨਾ ਜੂਨਾਂ ਤੋਂ ਬਾਅਦ ਵਿੱਚ ਰਚਾਈ ਗਈ, ਜੋ ਇੱਕ ਜੋੜਾ ਸੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।